ਲਗਾਤਾਰ ਇਹ ਦੋ ਸਾਲ ਹੋ ਗਏ ਨੇ ਨਹਿਰ ਟੁੱਟਦੀ ਨੂੰ। ਫਰਜ਼ ਨਿਭਾਉਣ ਦੇ ਮਾਰੇ ਆ ਰਹੇ ਨੇ ਵੀ ਹੁਣ ਸਾਡਾ ਜਾਏ ਬਿਨਾਂ ਸਰਦਾ ਨਹੀਂ। ਨਹੀਂ ਇਹ ਏਸੀਆਂ ਵਾਲੇ ਕਮਰਿਆਂ ਚੋਂ ਨਿਕਲਦੇ ਨਹੀਂ। ਉਰੇ ਦੇਖ ਲਓ ਜੀ, ਸਾਡੀ ਸਾਰੀ ਫਸਲ ਬਰਬਾਦ ਹੋ ਗਈ।
ਪਿੱਛੋਂ ਪਾਣੀ ਬੰਦ ਸਵੇਰੇ ਦਾ ਕੀਤਾ ਹੋਇਆ। ਜਦੋਂ ਵੀ ਸਾਨੂੰ ਸੁਨੇਹਾ ਲੱਗਿਆ, ਉਸ ਟਾਈਮ ਹੀ ਅਸੀਂ ਬੰਦ ਕਰਾ ਦਿੱਤਾ ਸੀ।
ਉਹ ਨਹਿਰ ਦੀ ਪਟੜੀ ਜਿਹੜੀ ਹੈ ਉਹਨੂੰ ਆਪਣੀ ਪਟੜੀ ਨੂੰ ਜਿਹੜਾ ਹੈ ਉਹ ਆਪਣੇ ਖੇਤਾਂ ਵਿੱਚ ਨਾ ਮਿਲਾਉਣ। ਥੋੜ੍ਹੇ ਜਿਹੇ ਲਾਲਚ ਬਸ ਲੋਕੀ ਜਿਹੜੇ ਨੇ ਉਹ ਪਟੜੀ ਮਿਲਾਉਣ ਲੱਗ ਪੈਂਦੇ ਨੇ ਔਰ ਉਹਦੇ ਨਾਲ ਕੀ ਹੈ ਕਿ ਜਿਹੜੀ ਪਟੜੀ ਹੈ ਉਹ ਵੀਕ ਹੋ ਜਾਂਦੀ ਹੈ ਔਰ ਜਦੋਂ ਪਾਣੀ ਫੁੱਲ ਫਲੋ 'ਚ ਆਉਂਦਾ ਹੈ ਤਾਂ ਉਦੋਂ ਇਹ ਪਾੜ ਵਰਗੀਆਂ ਜਿਹੜੀਆਂ ਸਿਚੁਏਸ਼ਨ ਜਿਹੜੀਆਂ ਪੈਦਾ ਹੁੰਦੀਆਂ।
D five channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। ਸੰਗਰੂਰ ਦੇ ਇੱਕ ਪਿੰਡ ਦੇ ਵਿੱਚ ਨਹਿਰ ਦੇ ਵਿੱਚ ਪਾੜ ਪੈ ਜਾਂਦਾ ਤੇ ਕਿਸਾਨਾਂ ਦੀਆਂ ਫਸਲਾਂ ਦੇ ਵਿੱਚ ਪਾਣੀ ਵੜ ਜਾਂਦਾ, ਜਿਹਦੇ ਚੱਲਦੇ ਕਿਸਾਨ ਪ੍ਰਸ਼ਾਸਨ ਤੋਂ ਨਾਰਾਜ਼ ਹੁੰਦੇ ਹੋਏ ਦਿਖਾਈ ਦਿੰਦੇ ਨੇ। ਉਹਨਾਂ ਕਿਹਾ ਕਿ ਹਰ ਸਾਲ ਦਾ ਕੰਮ ਹੋ ਗਿਆ ਸੀ, ਪ੍ਰਸ਼ਾਸਨ ਨੂੰ ਕਿੰਨੀ ਵਾਰ ਕਹਿ ਚੁੱਕਿਆ ਵੀ ਜਿਹੜੇ ਨਹਿਰ ਦੇ ਨੇ ਕੰਢੇ ਨੇ ਉਹ ਪੱਕੇ ਕੀਤੇ ਜਾਣ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਕਿਸਾਨ ਦੀਆਂ, ਜੋ ਕਿ ਝੋਨਾ ਬੀਜਿਆ ਸੀ ਕਿਸਾਨ ਨੇ, ਉਹਦੇ ਖੇਤਾਂ ਦੇ ਵਿੱਚ ਪਾਣੀ ਵੜ ਜਾਂਦਾ। ਉਹਨਾਂ ਕਿਹਾ ਕਿ ਕਦੋਂ ਮੇਰੇ ਖੇਤਾਂ ਦਾ ਪਾਣੀ ਸੁੱਕੇਗਾ ਤੇ ਕਦੋਂ ਅਸੀਂ ਜੀਰੀ ਲਾਵਾਂਗੇ।
ਹਾਲਾਤ ਤਾਂ ਜੀ ਦੇਖੋ ਸਭ ਦੇ ਸਾਹਮਣੇ ਨੇ, ਹਾਲਾਤ ਤਾਂ ਗੰਭੀਰੇ ਬਣੇ ਹੋਏ ਨੇ ਜਿੰਨੇ ਬਣੇ ਹੋਏ ਨੇ।
ਹਾਂ
ਤੇ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਦੱਸ ਚੁੱਕੇ ਤੇ ਲਗਾਤਾਰ ਇਹ ਦੋ ਸਾਲ ਹੋ ਗਏ ਨੇ ਨਹਿਰ ਟੁੱਟਦੀ ਨੂੰ।
ਹੂੰ
ਤੇ ਅਸੀਂ ਨੇ ਪਿਛਲੀ ਵਾਰ ਵੀ ਜਦੋਂ ਨਹਿਰ ਟੁੱਟੀ ਹੈ, ਅਸੀਂ ਐਮ ਐਲ ਏ ਸਾਹਿਬ ਲਵੇ, ਸਭ ਸਾਰੇ ਪ੍ਰਸ਼ਾਸਨ ਲਵੇ, ਜੇਈ ਲਵੇ, ਐਸ ਡੀ ਐਮ ਲਵੇ, ਸਭ ਲਵੇ ਜਾ ਕੇ ਇਤਲਾਹ ਕਰੀ ਸੀ ਵੀ ਇਹਦੀ ਮੁਰੰਮਤ ਕਰਵਾਓ।
ਹੂੰ
ਪਰ ਉਸ ਟਾਈਮ ਸਾਨੂੰ ਹਵਾਲਾ ਦਿੱਤਾ ਗਿਆ ਵੀ ਕੋਈ ਗੱਲ ਨਹੀਂ, ਹਜੇ ਨਹਿਰ ਚੱਲਦੀ ਹੈ, ਜਦੋਂ ਨਹਿਰ ਖੜ੍ਹੀ ਤੇ ਮੁਰੰਮਤ ਕਰਾਵਾਂਗੇ। ਪਰ ਸਾਨੂੰ ਬਸ ਇਕੱਲੇ ਦਿਲਾਸੇ ਮਿਲੇ ਨੇ। ਤੇ ਹੁਣ ਜਦੋਂ ਸਾਡਾ ਨੁਕਸਾਨ ਹੋ ਗਿਆ, ਹੁਣ ਸਾਰੇ ਉਰੇ ਇੱਕ ਆਪਾਂ ਕਹਿ ਦਈਏ ਵੀ ਆਪਦਾ ਫਰਜ਼ ਨਿਭਾਉਣ, ਇੱਕ ਉੱਪਰਲੀ ਟੈਂਪਰੇਲੀ ਫਰਜ਼ ਨਿਭਾਉਣ ਦੇ ਮਾਰੇ ਆ ਰਹੇ ਨੇ ਵੀ ਹੁਣ ਸਾਡਾ ਜਾਏ ਬਿਨਾਂ ਸਰਦਾ ਨਹੀਂ। ਨਹੀਂ ਇਹ ਏਸੀਆਂ ਵਾਲੇ ਕਮਰਿਆਂ ਚੋਂ ਨਿਕਲਦੇ ਨਹੀਂ। ਉਰੇ ਦੇਖ ਲਓ ਜੀ, ਸਾਡੀ ਸਾਰੀ ਫਸਲ ਬਰਬਾਦ ਹੋ ਗਈ। ਸਾਡਾ ਚਾਲੀ ਚਾਲੀ ਹਜ਼ਾਰ ਰੁਪਈਏ ਦਾ ਕਿੱਲਾ ਤੇ ਖਰਚਾ ਕਰਿਆ ਹੋਇਆ ਮੱਕੀ ਦਾ, ਉਹ ਸਾਰੀ ਮੱਕੀ ਦੀ ਫਸਲ ਬਰਬਾਦ ਹੋ ਗਈ। ਆਹ ਤੁਸੀਂ ਪਿੱਛੇ ਦੇਖ ਰਹੇ ਹੋ ਜੀ, ਇਹ ਸਾਡਾ ਲਾ ਲਓ ਵੀ ਝੋਨਾ ਲੱਗਿਆ ਹੋਇਆ ਸੀਗਾ, ਬਾਕੀ ਜਿਹੜੀ ਪਨੀਰੀ ਰਹਿ ਗਈ ਪਿੱਛੇ ਉਹ ਸਾਰੀ ਮਰ ਜੂਗੀ। ਤੇ ਹੁਣ ਨਾ ਸਾਡੇ ਲਵੇ ਪਨੀਰੀ ਬੀਜਣ ਦਾ ਸਮਾਂ ਕੋਈ, ਤੇ ਬਾਕੀ ਨੁਕਸਾਨ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ।
ਕਿਆ ਕਾਰਨ ਕੀ ਹੈ? ਪਿਛਲੇ ਸਾਲ ਵੀ ਨਹਿਰ ਟੁੱਟੀ ਹੈ, ਕੀ ਕਾਰਨ ਹੈ?
ਕਾਰਨ ਤਾਂ ਜੀ ਉਹੀ ਆ ਵੀ ਨਹਿਰ ਦੀ ਮੁਰੰਮਤ ਨਹੀਂ ਹੋ ਰਹੀ ਜੀ, ਓਵਰਫਲੋ ਪਾਣੀ ਛੱਡ ਦਿੰਦੇ ਨੇ ਜੀ ਨਹਿਰ 'ਚ, ਨਹਿਰ ਪੁਰਾਣੀ ਹੋ ਗਈ।
ਹਾਂ ਹੂੰ ਹੂੰ ਠੀਕ ਹੈ।
ਹਾਂ, ਹੋਰ ਕੋਈ ਬਸ ਮੇਨ ਤਾਂ ਉਹੀ ਆ ਗਈ ਨਾ ਜੀ, ਪ੍ਰਸ਼ਾਸਨ ਦੀ ਅਣਗਹਿਲੀ ਹੈ ਇਹ ਵੀ ਜਦ ਇਹਦੀ ਸਫਾਈ ਨਹੀਂ ਕਰਦੇ ਢੰਗ ਨਾਲ, ਮੌਕੇ ਤੇ ਲੀਕੇਜ ਨਹੀਂ ਬੰਦ ਕਰਦੇ ਜਿਹੜੀ ਹੋ ਜਾਂਦੀ ਹੈ।
ਹਾਂ ਠੀਕ ਹੈ। ਕੀ ਕਾਰਨ ਹੋਇਆ ਹੈਗਾ? ਕਿੱਥੇ ਖੜੇ ਹੋਗੇ?
ਅਸੀਂ ਖੜ੍ਹੇ ਹਾਂ ਨੀਲੋਵਾਲ ਸੈਕਸ਼ਨ 'ਚ, ਸੁਨਾਮ ਸਾਹਿਬ ਬ੍ਰਾਂਚ ਦੀ ਬਾਈ ਫੁੱਟ ਦੀ।
ਹੂੰ ਹਾਂ ਕਿਵੇਂ ਟੁੱਟੀ ਹੈ, ਕਦੋਂ ਟੁੱਟੀ ਹੈ ਜੀ?
ਇਸ ਰਾਤ ਨੂੰ ਚਾਰ ਵਜੇ ਸੁਨੇਹਾ ਆਇਆ ਸਾਨੂੰ ਜ਼ਿਮੀਂਦਾਰਾਂ ਦਾ ਕਿ ਵੀ ਲੀ ਲੀਕੇਜ ਹੈ।
ਹਾਂ ਹਾਂ
ਅਸੀਂ ਜਿਵੇਂ ਭੱਜੇ, ਪ੍ਰੈਸ਼ਰ ਪਾਣੀ ਦਾ ਵੱਧ ਸੀ, ਉਹਦੇ ਕਰਕੇ ਹੁਣ ਨੱਕਾ ਥੋੜ੍ਹਾ ਵੱਡਾ ਹੋ ਗਿਆ।
ਹਾਂ ਹਾਂ ਪਿਛਲੇ ਸਾਲ ਵੀ ਦੱਸਿਆ ਜਾ ਰਿਹਾ ਕਿ ਪਾੜ ਪੈ ਗਿਆ ਸੀ।
ਹਾਂ, ਪਿਛਲੇ ਸਾਲ ਵੀ ਪਾੜ ਪੈ ਗਿਆ ਸੀ। ਅਤੇ ਨਹਿਰ ਨੂੰ ਕਾਫੀ ਸਾਲ ਪੁਰਾਣੀ ਹੈ, ਇਹਨੂੰ ਚਾਲੀ ਪੰਤਾਲੀ ਸਾਲ ਹੋ ਗਏ ਬਣੇ ਨੂੰ।
ਹਾਂ ਹਾਂ
ਇਹਦੀ ਰੱਦ ਸਾਈਡ ਜਿਹੜੀ ਧੋਤੀ ਹੋਈ ਹੋਈ ਹੈ।
ਹੂੰ
ਅਸੀਂ ਰੈਗੂਲਰ ਇਹਦੀ ਮੇਨਟੇਨੈਂਸ ਕਰਦੇ ਰਹਿੰਦੇ ਹਾਂ, ਸਫਾਈ ਹੁੰਦੀ ਹੈ। ਰੈਟ ਹੋਲ ਕਾਫੀ ਨੇ, ਇੱਕ ਬੰਦ ਕਰਦੇ ਦੂਜਾ ਖੁੱਲ੍ਹ ਜਾਂਦਾ।
ਹਾਂ ਹਾਂ
ਬਾਅਦ 'ਚ ਜੇ ਹਫ਼ਤੇ ਮਹੀਨੇ ਬਾਅਦ ਫਿਰ ਰਿਸਕ ਜਿਹਾ ਰਹਿੰਦਾ।
ਹਾਂ
ਇਹਦਾ ਅਸੀਂ ਪ੍ਰੋਜੈਕਟ ਭੇਜਿਆ ਹੋਇਆ ਨਵੇਂ ਬਣਾਉਣ ਦਾ, ਛੇਤੀ ਜੀ ਜਿਹਦਾ ਗੌਰਮੈਂਟ ਆਫ ਇੰਡੀਆ ਨੂੰ ਭੇਜਿਆ ਹੈ।
ਠੀਕ ਹੈ।
ਜੇ ਉਹ ਤੋਂ ਫੰਡ ਆਪਾਂ ਨੂੰ ਅਪਰੂਵਲ ਮਿਲ ਗਈ, ਇਹਨੂੰ ਅਗਲੇ ਸਾਲ ਜਾਂ ਇਸ ਸਾਲ ਦੀ ਆਖਰ 'ਚ ਬਣਾ ਦਾਂਗੇ।
ਹੂੰ ਮੌਜੂਦਾ ਇਸ ਸਮੇਂ ਕਿਸ ਤਰ੍ਹਾਂ ਦੀ ਤਿਆਰੀ ਹੈ ਜੀ ਤੁਹਾਡੀ ਬੰਦ ਕਰਨ ਦੀ ਪਾੜ?
ਹੁਣ ਅਸੀਂ ਇੱਕ ਵਾਰ ਇਹਨੂੰ ਪਾਣੀ ਦੇ ਫਲੋ ਨੂੰ ਰੋਕਾਂਗੇ, ਦਰਖਤ ਡਾਹਣੇ ਲਾ ਕੇ।
ਹੂੰ ਹੂੰ
ਉਹ ਤੋਂ ਬਾਅਦ ਇਹਦੇ ਪਿੱਛੇ ਏਸੀ ਬੈਗਸ ਹੁੰਦੇ, ਮਿੱਟੀ ਦੇ ਥੱਲੇ ਭਰ ਕੇ ਪਿੱਛੇ ਲਾਵਾਂਗੇ।
ਹਾਂ
ਖੇਤਾਂ 'ਚ ਪਾਣੀ ਰੋਕ ਕੇ ਫਿਰ ਇੱਕ ਵਾਰ ਨਹਿਰ ਪਿੱਛੋਂ ਬੰਦ ਕਰਾਈ ਹੋਈ ਹੈ, ਸ਼ਾਮ ਤੱਕ ਉਹਦੀ ਰਿਲੀਫ ਆ ਜੂਗੀ।
ਹਾਂ
ਉਹ ਤੋਂ ਬਾਅਦ ਇਹਦੇ ਵਿੱਚ ਮਿੱਟੀ ਭਰ ਕੇ ਨਹਿਰ 'ਚ ਸਾਈਡਾਂ 'ਚ ਮਿੱਟੀ ਲਾ ਕੇ, ਲਤੜਾ ਕੇ ਫਿਰ ਇੱਥੇ ਥੱਲੇ ਲਾ ਦਾਂਗੇ।
ਹਾਂ ਹਾਂ ਪਾਣੀ ਬੰਦ ਕੀਤਾ ਪਿੱਛੋਂ?
ਪਿੱਛੋਂ ਪਾਣੀ ਬੰਦ ਸਵੇਰੇ ਦਾ ਕੀਤਾ ਹੋਇਆ, ਜਦੋਂ ਵੀ ਸਾਨੂੰ ਸੁਨੇਹਾ ਲੱਗਿਆ ਉਸ ਟਾਈਮ ਹੀ ਅਸੀਂ ਬੰਦ ਕਰਾ ਦਿੱਤਾ ਸੀ।
ਨਹਿਰ ਵਿੱਚ ਪਾੜ ਨੂੰ ਲੈ ਕੇ ਹੁਣ ਪ੍ਰਸ਼ਾਸਨ ਦਾ ਬਿਆਨ ਵੀ ਸਾਹਮਣੇ ਆ ਗਿਆ। ਪ੍ਰਸ਼ਾਸਨ ਦਾ ਕਹਿਣਾ ਹੈ ਕਿ ਨਹਿਰ ਦੇ ਪਾੜ ਨੂੰ ਬੰਦ ਕੀਤਾ ਜਾ ਰਿਹਾ, ਹਾਲਾਂਕਿ ਇੱਕ ਦੋ ਦਿਨ ਦਾ ਸਮਾਂ ਲੱਗੇਗਾ। ਸਰਕਾਰ ਕਿਸਾਨਾਂ ਦੇ ਨਾਲ ਹੈ।
ਅ, ਦੇਖੋ, ਇਹ ਸਵੇਰੇ ਅੱਜ ਤਕਰੀਬਨ ਪੰਜ ਵਜੇ ਦੇ ਲਾਗੇ ਛਾਗੇ ਜਿਹੜਾ ਹੈ ਇਹ ਅ, ਸੁ- ਇਹਨੂੰ ਸੁਨਾਮ ਸਬ ਬ੍ਰਾਂਚ ਕਹਿੰਦੇ ਆ ਨਹਿਰ ਨੂੰ। ਇਹ ਪਹਿਲਾਂ ਭਾਖੜਾ ਮੇਨ ਲਾਈਨ ਤੋਂ ਘੱਗਰ ਲਿੰਕ ਹੈ, ਉਹਦੇ ਵਿੱਚ ਪਾਣੀ ਆਉਂਦਾ। ਉਸ ਤੋਂ ਬਾਅਦ ਇਹ ਜਿਹੜੀ ਅੱਗੇ ਨਹਿਰ ਜਿਹੜੀ ਘੱਗਰ ਲਿੰਕ ਤੋਂ ਅੱਗੇ ਸੁਨਾਮ ਨੂੰ ਜਾਂਦੀ ਹੈ, ਸੁਨਾਮ ਸਬ ਬ੍ਰਾਂਚ। ਔਰ ਇਹਦੇ ਵਿੱਚ ਅ, ਸਵੇਰੇ ਪੰਜ ਵਜੇ ਲਾਗੇ ਛਾਗੇ ਪਾੜ ਪੈਣ ਦੀ ਸੂਚਨਾ ਮਿਲੀ ਸੀ। ਉਸ ਤੋਂ ਬਾਅਦ ਇਮੀਡੀਏਟਲੀ ਜਿਹੜੇ ਸਾਡੇ ਐਸ ਡੀ ਐਮ ਸਾਹਿਬਾਨ ਨੇ, ਉਹਨਾਂ ਨੇ ਆਪਣੇ ਤਹਿਸੀਲਦਾਰ ਨੂੰ ਮੌਕੇ 'ਤੇ ਭੇਜ ਦਿੱਤਾ ਔਰ ਮੈਂ ਨਹਿਰੀ ਮਹਿਕਮੇ ਦੇ ਜਿਹੜੇ ਐਸ ਡੀ ਓ ਔਰ ਜੇ ਈ ਉਹ ਵੀ ਮੌਕੇ 'ਤੇ ਪਹੁੰਚ ਗਏ ਸੀ। ਹੁਣ ਥੋੜ੍ਹੀ ਦੇਰ ਪਹਿਲਾਂ ਅ, ਜਿਹੜੇ ਐਕਸੀਅਨ ਆ ਉਹ ਵੀ ਅ, ਮੌਕੇ 'ਤੇ ਪਹੁੰਚ ਚੁੱਕੇ ਸੀ। ਔਰ ਇਹਦੇ ਵਿੱਚ ਅ, ਜਿਹੜਾ ਪਹਿਲਾ ਅ, ਜਿਹੜਾ ਸਾਡਾ ਸਟੈਪ ਹੁੰਦਾ ਉਹ ਹੁੰਦਾ ਅ, ਨਹਿਰ ਦਾ ਪਾਣੀ ਬੰਦ ਕਰਨਾ। ਸੋ ਇਹਦੇ ਵਿੱਚ ਪਾਣੀ ਬੰਦ ਕਰਨ ਲਈ ਜਿਹੜਾ ਉੱਤੋਂ ਪਟਿਆਲੇ ਤੋਂ ਉਹਨਾਂ ਨੂੰ ਕਹਿ ਦਿੱਤਾ ਗਿਆ, ਪਰ ਕਿਉਂਕਿ ਇਹ ਪਹਿਲਾਂ ਅ, ਜਿਹੜਾ ਪਾਣੀ ਆ ਚੁੱਕਾ, ਅ, ਉਹਦੇ ਵਿੱਚ ਚੱਲ ਰਿਹਾ ਸੀ ਜਿਹੜਾ ਪਾਣੀ, ਉਹਨੂੰ ਪਾਣੀ ਨੂੰ ਖਤਮ ਹੁੰਦੇ ਹੁੰਦੇ ਮਤਲਬ ਉਸੇ ਥਾਂ ਤੋਂ, ਪਾੜ ਵਾਲੀ ਥਾਂ ਤੋਂ ਹੀ ਵਹੇਗਾ ਉਹ, ਤਕਰੀਬਨ ਅ, ਸ਼ਾਮ ਤੱਕ ਉਹ ਅ, ਜਿਹੜਾ ਪਾਣੀ ਹੈ ਡਾਊਨ ਹੋ ਜਾਏਗਾ। ਅ, ਬਾਕੀ ਇਹਦੇ ਨਾਲ ਦਰਖਤ ਵਗੈਰਾ ਕੱਟ ਕੇ ਜਿਹੜਾ ਪਾੜ ਹੈ ਉਹਨੂੰ ਭਰਨ ਦੀ ਜਿਹੜੀ ਉਹ ਕਾਰਵਾਈ ਵੀ ਨਾਲੋਂ ਨਾਲ ਹੀ ਸ਼ੁਰੂ ਕਰਤੀ ਗਈ ਹੈ। ਬੋਰੇ ਵਗੈਰਾ ਬੰਨ੍ਹ ਕੇ, ਅ, ਮਿੱਟੀ ਦੇ ਬੋਰੇ ਭਰ ਕੇ ਔਰ ਉਹਨੂੰ ਬੰਦ ਕਰਨਾ ਸ਼ੁਰੂ ਕਰ ਦਿੱਤਾ ਹੈ। ਅ, ਔਰ ਪ੍ਰੋਬਬਲੀ ਈਵਨਿੰਗ ਤੱਕ ਇਹਨੂੰ ਅਸੀਂ ਅ, ਜਿਹੜਾ ਹੈ ਅ, ਪਾੜ ਨੂੰ ਪਲੱਗ ਕਰ ਲਾਂਗੇ, ਬਟ ਇਹਨੂੰ ਸਟਰੈਂਥਨਿੰਗ ਕਰਦੇ ਕਰਦੇ ਅਜੇ ਦੋ ਦਿਨ ਹੋਰ ਲੱਗਣਗੇ। ਤੇ ਮੇਰੀ ਇੱਕ ਬੇਨਤੀ ਸਾਰੇ ਕਿਸਾਨ ਵੀਰਾਂ ਨੂੰ ਵੀ ਹੈ ਕਿ ਜਿਨ੍ਹਾਂ ਦੇ ਖੇਤ ਅ, ਨਹਿਰਾਂ ਦੇ ਬਿਲਕੁਲ ਨਾਲ ਕੰਢਿਆਂ ਦੇ ਉੱਤੇ ਆ, ਉਹ ਉਹਨਾਂ ਨੂੰ ਬੇਨਤੀ ਹੈ ਕਿ ਉਹ ਜਦੋਂ ਆਪਣੇ ਪੈਲੀ ਵਾਹੁੰਦੇ ਨੇ ਤਾਂ ਉਹ ਨਹਿਰ ਦੀ ਪਟੜੀ ਜਿਹੜੀ ਹੈ ਉਹਨੂੰ ਆਪਣੀ ਪਟੜੀ ਨੂੰ ਜਿਹੜਾ ਹੈ ਉਹ ਆਪਣੇ ਖੇਤਾਂ ਵਿੱਚ ਨਾ ਮਿਲਾਉਣ। ਥੋੜ੍ਹੇ ਜਿਹੇ ਲਾਲਚ ਵਸ ਲੋਕੀ ਜਿਹੜੇ ਨੇ ਉਹ ਪਟੜੀ ਮਿਲਾਉਣ ਲੱਗ ਪੈਂਦੇ ਨੇ ਔਰ ਉਹਦੇ ਨਾਲ ਕੀ ਹੈ ਕਿ ਜਿਹੜੀ ਪਟੜੀ ਹੈ ਉਹ ਵੀਕ ਹੋ ਜਾਂਦੀ ਹੈ ਔਰ ਜਦੋਂ ਪਾਣੀ ਫੁੱਲ ਫਲੋ 'ਚ ਆਉਂਦਾ ਹੈ ਤਾਂ ਉਦੋਂ ਇਹ ਪਾੜ ਵਰਗੀਆਂ ਜਿਹੜੀਆਂ ਸਿਚੁਏਸ਼ਨ ਜਿਹੜੀਆਂ ਪੈਦਾ ਹੁੰਦੀਆਂ।
ਡੀਸੀ ਸਾਹਿਬ, ਇਹ ਜਿਹੜੀ ਜਗ੍ਹਾ ਤੇ ਅੱਜ ਪਾੜ ਪਿਆ ਹੈ, ਪਿਛਲੇ ਸਾਲ ਵੀ ਇਹੀ ਜਗ੍ਹਾ ਤੇ ਪਾੜ ਪਿਆ ਸੀ ਤੇ ਕਿਸਾਨਾਂ ਦਾ ਕਹਿਣਾ ਸੀ ਕਿ ਉਹ ਪੱਕਾ ਨਹੀਂ ਕੀਤਾ ਹੈਗਾ, ਤਾਂ ਕਰਕੇ ਇਹ ਪੋਜੀਸ਼ਨ ਆਈ।
ਹਾਂ, ਬਿਲਕੁਲ, ਇਹਦੀ ਇਨਕੁਆਇਰੀ ਮੈਂ ਐਸ ਡੀ ਐਮ ਸਾਹਿਬ ਨੂੰ ਕਹਾਂਗਾ ਕਿ ਇਨਕੁਆਇਰੀ ਵੀ ਕਰ ਲੈਣ, ਕਿਉਂਕਿ ਪਿਛਲੀ ਸਾਲ ਜਦੋਂ ਪਾੜ ਪਿਆ ਹੈ ਉਸ ਤੋਂ ਬਾਅਦ ਦੀ ਸਟਰੈਂਥਨਿੰਗ ਪ੍ਰੋਪਰ ਹੋਣੀ ਚਾਹੀਦੀ ਸੀ। ਉਸ ਤੋਂ ਬਾਅਦ ਕੀ ਕਿਸੇ ਕਿਸਾਨ ਨੇ ਫਿਰ ਇਹਨੂੰ ਆਪਣੇ ਖੇਤ 'ਚ ਮਿਲਾਇਆ ਹੈ, ਆਪਾਂ ਇਹ ਸਾਰੀ ਇਨਕੁਆਇਰੀ ਕਰ ਲਾਂਗੇ।
ਤੇ ਸਰ, ਜਿੰਨਾ ਨੁਕਸਾਨ ਕਿਸਾਨਾਂ ਦਾ ਹੋਇਆ ਖੇਤੀ ਦਾ, ਜਿਹੜੇ ਫਸਲਾਂ ਲੱਗੀਆਂ ਸੀ, ਉਹਨਾਂ ਨੂੰ ਕੋਈ ਮੁਆਵਜ਼ੇ ਵਾਸਤੇ ਵੀ ਕੁਛ?
ਦੇਖੋ, ਇਹ ਇਹਦੀ ਜਿਹੜੀ ਅਸੈਸਮੈਂਟ ਹੈ ਉਹ ਹੋਏਗੀ ਬਾਅਦ ਦੇ ਵਿੱਚ, ਕਿਉਂਕਿ ਪਹਿਲਾਂ ਇਹ ਤੇ ਹੁਣ ਝੋਨਾ ਲੱਗਿਆ ਹੋਇਆ ਇਸ ਵੇਲੇ ਸਾਰੇ ਪਾਸੇ, ਤਾਂ ਝੋਨੇ ਨੂੰ ਵੈਸੇ ਵੀ ਪਾਣੀ ਦੀ ਲੋੜ ਹੈ। ਤਾਂ ਪਾਣੀ ਜਦੋਂ ਪਾਣੀ ਉਤਰ ਜਾਏਗਾ ਖੇਤਾਂ ਦੇ ਵਿੱਚੋਂ ਤਾਂ ਉਸ ਤੋਂ ਬਾਅਦ ਅਸੈਸਮੈਂਟ ਹੋਏਗੀ। ਜੇਕਰ ਕਿਸੇ ਕਿਸਾਨ ਦਾ ਨੁਕਸਾਨ ਹੋਇਆ ਤਾਂ ਡੈਫੀਨੇਟਲੀ ਅਸੀਂ ਉਹਦਾ ਜਿਹੜਾ ਮੁਆਵਜ਼ਾ ਹੈ ਉਹ ਸਰਕਾਰ ਤੋਂ ਡਿਮਾਂਡ ਕਰਕੇ ਉਹਨਾਂ ਨੂੰ ਪੇ ਕਰਾਂਗੇ।
ਮੀਂਹ ਦਾ ਮੌਸਮ ਵੀ ਆਉਣ ਨਾਲ ਲਗਾਤਾਰ ਕਈ ਥਾਵਾਂ ਦੇ ਉੱਤੇ ਅਜਿਹੀਆਂ ਘਟਨਾਵਾਂ ਵੇਖਣ ਨੂੰ ਮਿਲਦੀਆਂ ਨੇ ਤੇ ਪੰਜਾਬ ਦੇ ਵਿੱਚ ਸਾਲ ਕੁ ਪਹਿਲਾਂ ਜੋ ਹੋਇਆ ਸੀ ਸਭ ਨੂੰ ਪਤਾ ਹੀ ਆ ਕਿ ਇਲਾਕਿਆਂ ਦੇ ਵਿੱਚ ਪਾਣੀ ਵੜ ਗਿਆ ਸੀਗਾ ਕੰਢੇ ਕੱਚੇ ਕਰਨ ਨੂੰ ਲੈ ਕੇ, ਤੇ ਪੰਜਾਬ ਸਰਕਾਰ ਲਗਾਤਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਵੀ ਸੇਮ ਨਾਲਿਆਂ ਦੀ ਸਫਾਈ ਕੀਤੀ ਜਾਂਦੀ ਹੈ। ਤੇ ਹੁਣ ਵੇਖਣਾ ਹੋਵੇਗਾ ਪ੍ਰਸ਼ਾਸਨ ਇਸ ਹਾਦਸੇ ਤੋਂ ਬਾਅਦ ਅੱਗੇ ਕੀ ਕਦਮ ਚੁੱਕਦੀ ਹੈ, ਕੀ ਪੱਕੇ ਕੰਢੇ ਕਰਦੀ ਹੈ, ਕੀ ਕਰਦੀ ਹੈ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।